ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਫੇਰ ਤੋਂ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਡੇ ਨਾਲ ਜਦੋਂ ਗੱਲਬਾਤ ਕਰ ਰਿਹਾ ਤਾਂ ਸਿਲਸਿਲਾ ਅਲੱਗ-ਅਲੱਗ ਜਿਹੜੇ ਸਬਜੈਕਟਸ ਤੇ ਗੱਲਬਾਤ ਕਰਨ ਦਾ ਅੱਗੇ ਵਧਦਾ ਜਾ ਰਿਹਾ ਹੈ, ਕਿਉਂਕਿ ਆਪਾਂ ਪਹਿਲਾਂ ਸੈਲੀਬ੍ਰਿਟੀਜ਼ ਦੀ ਇੰਟਰਵਿਊਜ਼ ਸ਼ੁਰੂ ਕੀਤੀਆਂ ਸੀ, ਸਿੰਗਰਸ, ਐਕਟਰਸ, ਹੋਰ ਲੋਕਾਂ ਨਾਲ ਗੱਲਾਂ ਕੀਤੀਆਂ, ਲੇਕਿਨ ਹੁਣ ਆਪਾਂ ਪਿਛਲੇ ਦਿਨਾਂ ਦੇ ਵਿੱਚ ਬਿਲਡਰਸ ਦੇ ਨਾਲ ਵੀ ਗੱਲਾਂ ਕੀਤੀਆਂ। ਲੇਕਿਨ ਮੇਰੇ ਮਨ ਦੇ ਵਿੱਚ ਇੱਕ ਗੱਲ ਚੱਲ ਰਹੀ ਸੀਗੀ ਕਿ education ਤੇ ਕੋਈ ਗੱਲ ਕੀਤੀ ਜਾਵੇ। ਜਦੋਂ ਮੇਰੇ ਮਨ ਦੇ ਵਿੱਚ ਇਹ ਗੱਲ ਚੱਲ ਚੱਲ ਰਹੀ ਸੀ ਤਾਂ ਮੈਨੂੰ ਯਾਦ ਆਈ ਮੇਰੇ ਸਭ ਤੋਂ ਅਜ਼ੀਜ਼ ਜਿਹੜੇ ਨੇ ਸਰਦਾਰ ਭੁਪਿੰਦਰ ਸਿੰਘ, ਜੋ ਕਿ ਚੇਅਰਮੈਨ ਨੇ Mata Gujri senior secondary school Devigarh ਦੇ, ਤੇ ਨਾਲ ਹੀ ਉਹ ਪਟਿਆਲਾ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਹੈ ਕਿ ਇਹਨਾਂ ਦੀ ਫੈਡਰੇਸ਼ਨ ਹੈ ਜਿਹੜੀ ਸਟੂਡੈਂਟਸ ਲਈ ਕੰਮ ਕਰਦੀ ਹੈ, ਪੇਰੈਂਟਸ ਲਈ ਉਹਨਾਂ ਦੇ ਨਾਲ ਰਾਬਤਾ ਰੱਖਣ ਲਈ ਤੇ ਜਿਹੜੀਆਂ ਪ੍ਰੋਬਲਮਸ ਹੈ ਸਕੂਲਾਂ ਦੀ ਉਹਨਾਂ ਤੇ ਵੀ ਇਹ ਗੱਲਬਾਤ ਕਰਦੇ ਆ। ਆਓ ਸਵਾਗਤ ਕਰਦੇ ਆ ਸਰਦਾਰ ਭੁਪਿੰਦਰ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਜੀ ਏਸ਼ੀਆ ਦੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੁਪਿੰਦਰ ਜੀ, ਮੁਸ਼ਕਿਲ ਇਹ ਹੈ ਕਿ ਮਤਲਬ ਸਭ ਤੋਂ ਵੱਧ ਜੇ ਮੈਂ ਕਿਸੇ ਨਾਲ ਪਿਆਰ ਕਮ ਜ਼ਿੰਦਗੀ ਦੇ ਵਿੱਚ, ਤੇ ਕਿਉਂਕਿ ਮੈਂ ਤੁਹਾਡੇ ਲਈ ਇੱਕ ਹੋਸਟ ਨਹੀਂ ਆ ਤੇ ਆਪਾਂ ਨੂੰ ਇੱਕ ਦੂਜੇ ਦੀਆਂ ਗੱਲਾਂ ਕਾਫੀ ਪਤਾ ਵੀ ਨੇ ਸਾਰੀਆਂ ਹੀ, ਤੇ ਲੇਕਿਨ ਦਰਸ਼ਕ ਜਾਣਨਾ ਚਾਹੁੰਦੇ ਨੇ ਜਿਹੜੀ ਤੁਹਾਡੀ ਇਹ, ਪਹਿਲਾਂ ਤਾਂ ਆਪਾਂ ਸਕੂਲ ਬਾਰੇ ਗੱਲ ਕਰੀਏ, ਜ਼ਰੂਰੀ ਹੈ ਸਕੂਲ ਬਾਰੇ। ਇਹ ਸਕੂਲ ਕਦੋਂ ਸਟਾਰਟ ਹੋਇਆ ਤੇ ਅੱਜ ਜਿਹੜੇ ਸਕੂਲ ਦਾ ਨਾਮ ਸਾਰੇ ਕਿਤੇ ਹੀ ਪੰਜਾਬ ਦੇ ਵਿੱਚ ਲਿਆ ਜਾਂਦਾ ਹੈ, ਤੇ ਇਹ ਕਿਵੇਂ ਪੋਸੀਬਲ ਹੋਇਆ?
ਸਭ ਤੋਂ ਪਹਿਲਾਂ ਸੇਖੋਂ ਸਾਹਿਬ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ।
ਜੀ ਜੀ।
ਇਹ ਸਕੂਲ ਉੱਨੀ ਸੌ ਨੜਿਨਵੇਂ ਦੇ ਵਿੱਚ ਦੇਵੀਗੜ੍ਹ ਅੱਡੇ 'ਤੇ ਇੱਕ ਰੈਂਟਡ ਬਿਲਡਿੰਗ 'ਚ ਸ਼ੁਰੂਆਤ ਇਹਦੀ ਹੋਈ ਸੀ ਅਤੇ ਦੋ ਹਜ਼ਾਰ ਤਿੰਨ ਦੇ ਵਿੱਚ ਇੱਥੇ ਆਪਣੀ ਜਗ੍ਹਾ ਲੈ ਕੇ ਇਹ ਸਕੂਲ ਦੋ ਹਜ਼ਾਰ ਤਿੰਨ ਦੇ ਵਿੱਚ ਤਿਆਰ ਹੋਇਆ ਸੀ।
ਜੀ ਜੀ
ਸਭ ਤੋਂ ਪਹਿਲਾਂ ਇਹ ਸਕੂਲ ਪੰਜਾਬ ਸਿੱਖਿਆ ਬੋਰਡ ਤੋਂ ਐਫੀਲੇਟਡ ਸੀ, ਫਿਰ ਦੋ ਹਜ਼ਾਰ ਬਾਰਾਂ ਤੋਂ ਇਹ ਸੀ ਬੀ ਐਸ ਈ ਤੋਂ ਐਫੀਲੇਟ ਹੋ ਗਿਆ।
ਜੀ। ਤੇ ਕਿੰਨੇ ਕੁ ਸਟੂਡੈਂਟਸ ਹੋਣਗੇ ਅੱਜ ਇਸ ਸਕੂਲ ਦੇ ਵਿੱਚ?
ਇਸ ਟਾਈਮ ਸਾਡੇ ਕੋਲ ਚੌਦਾਂ ਸੌ ਦੇ ਕਰੀਬ ਬੱਚਾ ਜਿਹੜਾ ਹੈ ਉਹ Mata Gujri senior secondary school Devigarh ਦੇ ਵਿੱਚ ਪੜ੍ਹ ਰਿਹਾ ਹੈ।
ਜੀ। ਤੇ ਇਹਦੀਆਂ ਅਚੀਵਮੈਂਟਸ ਬਹੁਤ ਨੇ ਸਕੂਲ ਦੀਆਂ, ਮੈਂ ਮੈਂ ਤਾਂ ਅਖਬਾਰਾਂ 'ਚ ਵੀ ਪੜ੍ਹਦਾ ਰਹਿੰਦਾ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਆਲ ਰਾਊਂਡ ਡਿਵੈਲਪਮੈਂਟ ਕੀਤੀ ਜਾਵੇ, ਚਾਹੇ ਉਹ ਸਪੋਰਟਸ ਦਾ ਫੀਲਡ ਹੋਵੇ, ਅਕੈਡਮਿਕਸ ਦਾ ਹੋਵੇ, ਹਰ ਫੀਲਡ ਦੇ ਵਿੱਚ ਬੱਚੇ ਜਿਹੜੇ ਆ ਦੇਸ਼ ਵਿਦੇਸ਼ ਦੇ ਵਿੱਚ ਨਾਮ ਖੱਟ ਰਹੇ ਨੇ।
ਜੀ। ਬਹੁਤ ਅਵਾਰਡਸ ਮਿਲੇ
ਹਾਂ, ਜਿੱਥੋਂ ਤੱਕ ਖੇਡਾਂ ਦਾ ਸੰਬੰਧ ਹੈ ਤਾਂ ਹੈਂਡਬਾਲ ਦੇ ਵਿੱਚ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਵੀ ਕਈ ਪਲੇਅਰ ਪ੍ਰੋਡਿਊਸ ਕੀਤੇ ਨੇ ਔਰ ਇੰਡੀਆ 'ਚ ਅਸੀਂ ਇਹ ਕਹਿ ਸਕਦੇ ਹਾਂ ਕਿ ਨੰਬਰ ਵਨ ਹੈਂਡਬਾਲ ਦੇ ਵਿੱਚ ਸਾਡਾ ਸਕੂਲ ਰਿਹਾ।
ਆਪਣੇ ਸਕੂਲ ਦੇ। ਇਹ ਸਕੂਲ Very good. ਤੇ ਇੱਥੋਂ ਦੇ ਜਿਹੜੇ ਬੱਚੇ ਨੇ ਅਬਰੋਡ ਵੀ ਕਾਫੀ ਤਰੱਕੀ ਕਰ ਰਹੇ ਨੇ, ਉਸ ਤੋਂ ਇਲਾਵਾ ਕਈ ਬੱਚੇ ਜਿਹੜੇ ਨੇ ਅਫਸਰ ਵੀ ਲੱਗੇ ਨੇ।
ਬਹੁਤ ਸਾਰੇ ਬੱਚੇ ਵੱਖ-ਵੱਖ ਫੀਲਡ ਦੇ ਵਿੱਚ, ਮੈਡੀਕਲ, ਨੋਨ ਮੈਡੀਕਲ ਅਤੇ ਸਿਵਲ ਸਰਵਿਸ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਆਰਮੀ, ਨੇਵੀ, ਹਰ ਫੀਲਡ ਦੇ ਵਿੱਚ ਬੱਚੇ ਜਿਹੜੇ ਆ ਉਹ ਜਾ ਰਹੇ ਨੇ, ਕਿਉਂਕਿ ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਲਰਨ ਟੀਚਰ ਦੀ ਯੋਗ ਅਗਵਾਈ ਦੇ ਵਿੱਚ ਬੱਚੇ ਜਿਹੜੇ ਆ ਵੱਖ-ਵੱਖ ਫੀਲਡਾਂ ਦੇ ਵਿੱਚ ਆਪਣਾ ਨਾਮ ਬਣਾ ਰਹੇ।
ਭੁਪਿੰਦਰ ਜੀ, ਇਹਦੇ ਵਿੱਚ ਕਹਿੰਦੇ ਨੇ ਇੱਕ ਟ੍ਰੇਨ ਜਦੋਂ ਚੱਲਦੀ ਹੁੰਦੀ ਹੈ ਤੇ ਉਹਦੇ ਜਿਹੜੇ ਦੋ ਜਿਹੜੇ ਟਹੀਏ ਹੁੰਦੇ ਨੇ ਨਾਲ ਵਾਲੇ, ਉਹਨਾਂ ਦੇ ਕਾਰਨ ਹੀ ਕੋਈ ਟ੍ਰੇਨ ਪ੍ਰੋਪਰ ਪਟੜੀ ਤੇ ਚੱਲ ਸਕਦੀ ਹੈ। ਹੁਣ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ। ਤੇ ਇਹ ਵੀ ਪਟੜੀ ਜਿਹੜੀ ਚੱਲ ਰਹੀ ਹੈ, ਟ੍ਰੇਨ ਚੱਲ ਰਹੀ ਹੈ, ਬਹੁਤ ਫਾਸਟ ਹੈ, ਉਹਦਾ ਕਾਰਨ ਮੈਡਮ ਵੀ ਨੇ
ਉਹਦਾ ਕਾਰਨ ਬਿਲਕੁਲ ਸੇਖੋਂ ਸਾਹਿਬ, ਮੈਡਮ ਦਾ ਬਹੁਤ ਵਧੀਆ ਪਕੜ ਹੈ ਅਕੈਡਮਿਕਸ ਦੇ ਵਿੱਚ।
ਜੀ।
ਉਹ ਪੂਰਾ ਟਾਈਮ, ਇਹ ਕਹਿ ਲਓ ਕਿ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਟੀਚਰ ਦੀ ਨੋਟਬੁੱਕ ਚੈੱਕ ਕਰਨੀ ਆ, ਬੱਚਿਆਂ ਦੀਆਂ ਨੋਟਬੁੱਕ ਚੈੱਕ ਕਰਨੀ ਆ, ਇੱਕ ਇੱਕ ਚੀਜ਼ ਨੂੰ ਆਪ ਅਬਜ਼ਰਵ ਕਰਨਾ, ਚਾਹੇ ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਕੋਈ ਸੱਭਿਆਚਾਰਕ ਪ੍ਰੋਗਰਾਮ ਵੀ ਹੈ, ਉਹਦੇ ਵਿੱਚ ਉਹਦੇ ਉਹਦੇ ਵਿੱਚ ਕਿਹੜੇ ਗਾਣੇ ਲਗਾਉਣੇ ਆ, ਉਹ ਫਿਲਟਰ ਹੋ ਕੇ ਮੈਡਮ ਦੇ ਰਾਹੀਂ ਜਾਂਦੇ ਆ ਕਿ ਕੋਈ ਅਸ਼ਲੀਲਤਾ ਨਾ ਪਰੋਸੀ ਜਾਵੇ।
ਕਲਚਰਲ ਪ੍ਰੋਗਰਾਮ ਵੀ ਖੂਬ ਜਾਣਾ ਵਿੱਚ। ਮੈਡਮ ਦਾ ਨਾਮ ਤਾਂ ਦੱਸ ਦਈਏ, ਨਹੀਂ ਗੁੱਸੇ ਹੋ ਜਾਣਾ ਮੈਡਮ ਨੇ ਵੀ ਤੇ ਲੋਕਾਂ ਨੇ ਵੀ ਗੁੱਸੇ ਹੋ ਜਾਣਾ।
ਮੈਡਮ ਇਸ ਸਕੂਲ ਦੇ ਪ੍ਰੈਜ਼ੀਡੈਂਟ ਨੇ ਅਤੇ ਉਹਨਾਂ ਦਾ ਨਾਮ ਹੈਗਾ ਸ਼੍ਰੀਮਤੀ ਰਵਿੰਦਰ ਕੌਰ, ਅਤੇ ਉਹ ਸ਼ੁਰੂ ਤੋਂ ਉੱਨੀ ਸੌ ਛਿਆਨਵੇਂ ਤੋਂ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸੰਸਥਾ ਨੂੰ ਅੱਗੇ ਵਧਾ ਰਹੇ ਨੇ।
ਜੀ ਜੀ। ਦੋਸਤੋ, ਮੈਂ ਆਪਣੀਆਂ ਇੰਟਰਵਿਊਜ਼ ਦੇ ਵਿੱਚ ਹਾਸੀ ਮਖੌਲ ਦੀਆਂ ਵੀ ਗੱਲਾਂ ਕਰਦਾ ਰਹਿੰਦਾ, ਜਿਸ ਕਰਕੇ ਤੁਸੀਂ ਇੰਨੇ ਪਿਆਰ ਦੇ ਰਹੇ ਹੋ, ਇੰਨਾ ਮੇਰੇ ਨਾਲ ਜੁੜ ਰਹੇ ਹੋ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਅੱਜ ਮੈਂ ਪੜ੍ਹ ਰਿਹਾ ਸੀ, ਇਸ ਧਰਤੀ ਦਾ ਕੋਈ ਕੋਨਾ ਨਹੀਂ ਹੋਣਾ ਜਿੱਥੋਂ ਤੁਸੀਂ ਮੈਸੇਜ ਨਹੀਂ ਕਰ ਰਹੇ। ਹਾਲੈਂਡ ਤੋਂ ਮੈਸੇਜ ਆਏ ਹੋਏ ਸੀ, ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ, ਅਮਰੀਕਾ ਤੋਂ, ਤੁਸੀਂ ਹਰ interview ਦੇ ਵਿੱਚ ਹਰ ਕੰਟਰੀ ਤੋਂ ਮੈਸੇਜ ਆ ਰਹੇ ਨੇ। ਇੱਕ ਹਾਸੇ ਮਖੌਲ ਦੀ ਗੱਲ ਇਹ ਹੈ ਕਿ ਜਿਹੜਾ ਭੁਪਿੰਦਰ ਜੀ ਨੂੰ ਪੂਰੀ ਸਜਾਵਟ ਤੁਸੀਂ ਦੇਖ ਰਹੇ ਹੋ, ਇੰਨੀ ਸੋਹਣੀ ਪਰਸਨੈਲਿਟੀ ਦੇਖ ਰਹੇ ਹੋ, ਉਹਦਾ ਕਾਰਨ ਵੀ ਮੈਡਮ ਨੇ। ਮੈਂ ਆਉਂਦੇ ਸਾਰ ਇਹਨਾਂ ਨੂੰ ਕਿਹਾ ਕਿ ਤੁਹਾਡੀ ਸ਼ਰਟ ਬੜੀ ਸੋਹਣੀ ਹੈ, ਇਹ ਵੀ ਸੱਚ ਹੈ?
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਉਹ ਜਿੱਥੇ ਸਕੂਲ ਦਾ ਖਿਆਲ ਰੱਖਦੇ ਨੇ, ਉੱਥੇ ਆਪਣੇ ਪਰਿਵਾਰ ਦਾ ਵੀ ਉਹ ਪੂਰਾ ਖਿਆਲ ਰੱਖਦੇ ਨੇ, ਬੱਚਿਆਂ ਦਾ, ਪਰਿਵਾਰ ਦਾ।
ਤੁਹਾਡਾ ਵੀ ਬਹੁਤ ਹੈ ਪੂਰੇ ਪਰਿਵਾਰ।
ਬੱਚਿਆਂ ਨੂੰ ਵੀ ਵਧੀਆ ਤਾਲੀਮ ਦਿੱਤੀ ਬੇਟਾ
ਆ ਵਾਚ ਦੇਖੋ, ਮੈਨੂੰ ਵਾਚਿਸ ਦਾ ਸ਼ੌਕ ਹੈ ਵੀ ਉਹਨਾਂ ਦੀ ਪਸੰਦ ਦੀ ਵਾਚ ਹੈ। ਦੇਖੋ, ਇਹ ਚੀਜ਼ਾਂ ਹੀ ਕਰਦਾ, ਮਤਲਬ ਕਿਸੇ ਦੇ ਇਹ ਵਾਚ ਨਹੀਂ ਮੈਂ ਬੰਨੀ ਦੇਖੀ ਇੰਨੀ ਸੋਹਣੀ ਤੇ ਹੈ ਨਾ। ਇਹ ਚੀਜ਼ਾਂ ਛੋਟੀਆਂ ਛੋਟੀਆਂ ਹੁੰਦੀਆਂ ਲੇਕਿਨ ਵੱਡੀਆਂ ਬਹੁਤ ਹੁੰਦੀਆਂ ਨੇ ਜੇ ਦੇਖਿਆ ਜਾਵੇ। ਭੁਪਿੰਦਰ ਜੀ, ਅੱਜ ਮੈਂ ਨਾ ਸ਼੍ਰੀ ਮਹੰਤ ਆਤਮਾ ਰਾਮ ਜੀ ਹੈ ਇੱਕ ਪਟਿਆਲੇ ਤੋਂ, ਤੇ ਉਹਨਾਂ ਦੀ ਇੱਕ video ਦੇਖ ਰਿਹਾ ਸੀ, ਉਹਨਾਂ ਨੇ ਸਪੈਸ਼ਲੀ ਕਿਹਾ ਕਿ ਇਹਨੂੰ ਦੇਖ, ਉਹ ਤੁਹਾਡੇ ਲਈ ਕੁਐਸਚਨ ਬਣ ਗਿਆ। ਉਹ ਆ ਕੇ ਕੁਦਰਤ ਹੈ, ਇਹਨੂੰ ਕੁਦਰਤ ਸਾਰੀਆਂ ਗੱਲਾਂ ਨੂੰ ਜੋੜਦੀ ਹੈ।
ਜੀ।
ਉਹ ਕੁਐਸਚਨ ਬੜਾ ਪਿਆਰਾ ਬਣ ਗਿਆ। ਤੇ ਇੱਕ ਕਹਿੰਦੇ ਬਹੁਤ ਗੋਲਡ ਮੈਡਲਿਸਟ ਲਾਅ ਦੇ ਵਿੱਚ ਕਿਸੇ ਨੇ ਮਤਲਬ ਗੋਲਡ ਮੈਡਲ ਲਿਆ ਲਾਅ ਦੇ ਵਿੱਚ, ਤੇ ਜਦੋਂ ਉਹਨਾਂ ਨੇ ਪ੍ਰੋਫੈਸ਼ਨ ਚੂਜ਼ ਕੀਤਾ ਵਕੀਲ ਦਾ ਪ੍ਰੋਫੈਸ਼ਨ ਚੂਜ਼ ਨਹੀਂ ਕੀਤਾ ਤੇ ਉਹ ਕਹਿੰਦੇ ਵੀ ਟੀਚਰ ਬਣੇ। ਉਹਨਾਂ ਨੇ ਕੁਐਸਚਨ ਕੀਤਾ, ਮਾਨ ਜੀ ਕਹਿੰਦੇ ਮੈਂ ਉਹਨਾਂ ਨੂੰ ਕੁਐਸਚਨ ਕੀਤਾ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਟੀਚਰ ਇੱਕ ਪ੍ਰੋਫੈਸ਼ਨ, ਉੱਥੇ ਬੜੀ ਕਮਾਈ ਸੀ ਵਕਾਲਤ ਦੇ ਵਿੱਚ, ਇਹ ਚੀਜ਼ਾਂ ਸੀ। ਕਹਿੰਦੇ ਜਿਹੜੇ ਇਹ ਬੂਟੇ ਲਾਏ ਹੁੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਵੱਡੇ ਹੁੰਦੇ ਨੇ, ਫਰੂਟ ਦਿੰਦੇ ਨੇ, ਜੋ ਇਹ ਖੁਸ਼ੀ ਹੁੰਦੀ ਹੈ ਹੋਰ ਕਿਸੇ ਪ੍ਰੋਫੈਸ਼ਨ 'ਚ ਨਹੀਂ ਹੋ ਸਕਦੀ। ਤੁਸੀਂ ਵੀ ਮੰਨਦੇ ਹੋ ਤੁਹਾਡੇ ਲਈ?
ਬਿਲਕੁਲ ਅਸੀਂ ਮੰਨਦੇ ਹਾਂ। ਮੈਂ ਸੇਖੋਂ ਸਾਹਿਬ ਗੌਰਮੈਂਟ ਜੋਬ 'ਚ ਵੀ ਐਜ ਏ ਟੀਚਰ ਕੰਮ ਕੀਤਾ, ਪਹਿਲਾਂ ਪੈਸਟੀਸਾਈਡ 'ਚ ਵੀ ਕੰਮ ਕੀਤਾ, ਕੰਪਨੀਆਂ 'ਚ ਵੀ।
ਜੀ ਜੀ
ਅਤੇ ਜਦੋਂ ਟੀਚਿੰਗ ਲਾਈਨ 'ਚ ਆਏ ਹਾਂ ਤਾਂ ਅਸੀਂ ਕਿੰਨੇ ਬੱਚਿਆਂ ਨੂੰ ਸ਼ੇਪ ਦਿੰਦੇ ਹਾਂ।
ਜੀ
ਅਸੀਂ ਇਸ ਸਕੂਲਾਂ ਦੇ ਵਿੱਚੋਂ ਬੱਚੇ ਜਿਹੜੇ ਆ ਵੱਖ-ਵੱਖ ਫੀਲਡਾਂ 'ਚ ਜਾਣੇ ਹੁੰਦੇ ਆ।
ਜੀ
ਪੂਰੇ ਦੇਸ਼ ਦਾ ਮਤਲਬ ਇਹ ਕਹਿ ਲਓ ਕਿ ਇਹ ਸਿਰਜਣਹਾਰ ਨੇ ਜਿਹੜੇ ਟੀਚਰ ਨੇ।
ਵਾਹ, ਕਿਆ ਗੱਲ ਬੋਲੀ ਤੁਸੀਂ।
ਹਰ ਇੱਕ ਫੀਲਡ, ਚਾਹੇ ਕੋਈ ਡਾਕਟਰ ਆ ਉਹ ਵੀ ਇੱਥੋਂ ਪੈਦਾ ਹੋਣਾ, ਇੰਜੀਨੀਅਰ, ਜੱਜ, ਬਿਜ਼ਨਸਮੈਨ, ਸਾਰੇ ਇੱਥੋਂ ਸਕੂਲਾਂ ਤੋਂ।
ਜਾਂ ਕੋਈ ਵੱਡਾ ਬਿਜ਼ਨਸਮੈਨ ਵੀ, ਸਿੰਗਰ, ਐਕਟਰ।
ਅਤੇ ਟੀਚਰ ਦਾ ਕੰਮ ਹੈਗਾ ਉਹਦੀ ਪਹਿਚਾਣ ਕਰਨਾ ਕਿਹੜਾ ਬੱਚਾ ਕਿਹੜੇ ਫੀਲਡ 'ਚ ਜਾਂਦਾ। ਤੋ ਇਸ ਕਰਕੇ ਇਹ ਬੱਚੇ ਹੁਣ ਜਦੋਂ ਵੱਖ-ਵੱਖ ਫੀਲਡਾਂ 'ਚ ਜਾ ਕੇ ਇਹ ਸ਼ਾਈਨਿੰਗ ਸਟਾਰ ਵਾਂਗੂ ਚਮਕ ਰਹੇ ਨੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਆ, ਮਨ ਨੂੰ ਸ਼ਾਂਤੀ ਵੀ ਮਿਲਦੀ ਆ, ਸਕੂਨ ਵੀ ਮਿਲਦਾ। ਅਤੇ ਬੱਚੇ ਦੇਸ਼ ਵਿਦੇਸ਼ ਤੋਂ ਜਾ ਕੇ ਫੋਨ ਵੀ ਕਰਦੇ ਆ। ਵੀਹ ਵੀਹ ਸਾਲ ਪੁਰਾਣੇ ਬੱਚੇ ਜਿਹੜੇ ਪੜ੍ਹ ਕੇ ਗਏ ਨੇ, ਉਹ ਅੱਜ ਵੀ ਜਦੋਂ ਕਿਸੇ ਦੇਸ਼ ਵਿਦੇਸ਼ 'ਚੋਂ ਆਉਂਦੇ ਆ ਤਾਂ ਉਹ ਆ ਕੇ ਮਿਲਦੇ ਆ ਸਾਨੂੰ ਜ਼ਰੂਰ, ਕਦੇ ਕੋਈ ਨਾ ਕੋਈ ਗਿਫਟ ਵੀ ਲੈ ਕੇ ਆਉਂਦੇ ਆ।
ਤੁਸੀਂ ਅਬਰੋਡ ਬੜਾ ਘੁੰਮਣ ਜਾਂਦੇ ਹੋ, ਪੂਰਾ ਕ- ਕਈ ਕੰਟਰੀਜ਼ ਘੁੰਮੇ ਹੋ। ਸ਼ਾਇਦ ਤੁਸੀਂ ਮੈਨੂੰ ਗੱਲ ਦੱਸੀ ਸੀ ਜਾਂ ਨਹੀਂ ਤਾਂ ਮੇਰੇ ਜ਼ਿਹਨ 'ਚ ਆਪਣੇ ਆਪ ਹੀ ਆ ਗਈ। ਤੇ ਤੁਸੀਂ ਆਸਟ੍ਰੇਲੀਆ ਗਏ, ਤੁਹਾਨੂੰ ਇੱਕ ਆਪਣਾ student ਮਿਲਿਆ, ਤੁਹਾਨੂੰ ਬੜਾ ਮਾਣ ਮਹਿਸੂਸ ਹੋਇਆ।
ਆਸਟ੍ਰੇਲੀਆ ਅਸੀਂ ਕਿਸੇ ਨੂੰ ਨਹੀਂ ਸੀ ਦੱਸਿਆ ਕਿ ਅਸੀਂ ਆ ਰਹੇ ਹਾਂ, ਪਰ ਇੱਕ student ਨੂੰ ਪਤਾ ਲੱਗ ਗਿਆ।
ਇਹੀ ਗੱਲ ਹੈ,
ਉਸਨੇ ਜਿਤਨੇ ਵੀ ਉਸ ਬੈਚ ਦੇ student ਸੀ ਉਹਨਾਂ ਸਭ ਨੂੰ ਦੱਸ ਦਿੱਤਾ।
ਆਪਣੇ ਸਕੂਲ 'ਚ ਪੜ੍ਹੇ ਹੋਏ
ਹਾਂਜੀ, ਉਹ ਫਿਰ ਸਾਰੇ ਕਹਿਣ ਕਿ ਮੇਰੇ ਘਰ ਆਓ, ਮੇਰੇ ਘਰ ਆਓ। ਇੰਨੇ ਘਰਾਂ 'ਚ ਜਾਣਾ ਤਾਂ ਔਖਾ ਨਹੀਂ ਸੀ। ਫਿਰ ਇੱਕ ਦੇ ਘਰੇ ਸਾਰਿਆਂ ਨੂੰ ਬੁਲਾ ਕੇ ਅਤੇ ਉੱਥੇ ਉਹ ਮਿਲੇ, ਉਹਨਾਂ ਨੇ ਬਹੁਤ ਪਿਆਰ ਦਿੱਤਾ। ਔਰ ਇੱਕ ਵਿਸ਼ੇਸ਼ ਗੱਲ ਦੱਸਣੀ ਚਾਹੁੰਦਾ, ਜਦੋਂ ਅਸੀਂ ਪੜ੍ਹਾਉਂਦੇ ਹਾਂ ਉਦੋਂ ਬੱਚਿਆਂ ਨੂੰ ਘੂਰੀਦਾ, ਉਦੋਂ ਬੁਰਾ ਲੱਗਦਾ, ਪਰ ਬਾਅਦ 'ਚ ਉਹ ਕਹਿੰਦੇ ਸੀਗੇ ਕਿ ਸ਼ਾਇਦ ਇੱਕ ਚਪੇੜ ਇੱਧਰ ਮਾਰੀ ਸੀ, ਇੱਕ ਇੱਧਰ ਵੀ ਮਾਰ ਦਿੰਦੇ ਤਾਂ ਹੋਰ ਅਸੀਂ ਹਾਂ ਹੋਰ ਅਸੀਂ ਕਾਮਯਾਬ ਹੁੰਦੇ।
ਜੀ, ਪਰ ਬਾਅਦ 'ਚ ਵਾਹ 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 ਕਿ ਹੋਰ ਡਬਲ ਹੋ ਜਾਂਦਾ।
ਤਾਂ ਉਹ ਹੁਣ ਸਤਿਕਾਰ ਬਹੁਤ ਦਿੰਦੇ ਆ।
ਦੋਸਤੋ, ਮੈਨੂੰ ਇੱਕ ਗੱਲ ਬਹੁਤ ਅੱਛੀ ਲੱਗੀ। ਦੇਖੋ, ਆਪਾਂ ਇਸ education ਫੀਲਡ ਦੇ ਵਿੱਚ ਭੁਪਿੰਦਰ ਜੀ ਨੇ ਦੱਸਿਆ ਕਿ ਕਿਸੇ ਪਾਸੋਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਹ ਕਹਿੰਦੇ ਗਿਫਟ ਵੀ ਮਿਲਦੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਪਿਆਰ ਵੀ ਮਿਲਦਾ ਰਹਿੰਦਾ, ਇੱਜ਼ਤ ਵੀ ਮਿਲਦੀ ਰਹਿੰਦੀ ਹੈ। ਔਰ ਆਸਟ੍ਰੇਲੀਆ ਵਰਗੇ, ਅਮਰੀਕਾ ਵਰਗੇ, ਕੈਨੇਡਾ ਵਰਗੇ ਦੇਸ਼ ਦੇ ਵਿੱਚ ਅਗਰ ਇੱਕ ਟਾਈਮ ਦੀ ਰੋਟੀ ਵੀ ਕੋਈ ਖਿਲਾ ਦੇ ਤਾਂ ਉਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਲੇਕਿਨ ਤੁਹਾਡੇ ਇੰਨੇ student ਹੁੰਦੇ ਆ ਕਿ ਤੁਹਾਨੂੰ ਮਤਲਬ ਵੰਡਣਾ ਪੈਂਦਾ ਉਹਨਾਂ ਦਾ ਜਿਹੜਾ ਰੋਟੀ ਦਾ ਟਾਈਮ ਵੀ ਹੈ ਨਾ, ਇਹ ਗੱਲਾਂ ਹੁੰਦੀਆਂ।
ਹਾਂ ਬਿਲਕੁਲ, ਬਹੁਤ ਪਿਆਰ ਮਿਲਦਾ ਕਿਉਂਕਿ ਉਹ ਇਹ ਜਿਹੜੇ ਫੁੱਲ ਨੇ ਪੂਰੀ ਕਾਇਨਾਤ ਦੇ ਵਿੱਚ ਫੈਲੇ ਹੋਏ ਨੇ।
ਖੁਸ਼ਬੂ ਫੈਲ ਰਹੀ ਹੈ ਇਹਨਾਂ ਦੀ।
ਹਾਂ, ਅਤੇ ਹਰ ਜਗ੍ਹਾ 'ਤੇ ਖੁਸ਼ਬੂ ਦੇ ਰਹੇ ਨੇ ਅਤੇ ਬੜਾ ਸਾਨੂੰ ਸਕੂਨ ਮਿਲਦਾ ਵੀ ਅਸੀਂ ਇੱਕ ਐਸੇ ਪ੍ਰੋਫੈਸ਼ਨ 'ਚ ਆਏ ਹਾਂ ਜਿੱਥੇ ਇੱਜ਼ਤ, ਮਾਨ, ਸਤਿਕਾਰ ਸਭ ਕੁਛ ਮਿਲਦਾ ਅਤੇ ਸਾਨੂੰ ਕੋਈ ਸੇਧ ਦੇਣ ਦਾ ਮੌਕਾ ਪਰਮਾਤਮਾ ਨੇ ਦਿੱਤਾ।
ਜੀ
ਪਰਮਾਤਮਾ ਨੇ ਇੱਕ ਐਸੀ ਡਿਊਟੀ ਨਿਭ ਦਿੱਤੀ ਆ ਸਾਨੂੰ ਸਮਾਜ ਸੇਵਾ ਦੀ, ਅਤੇ ਅਸੀਂ ਉਸ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਸਨੇ ਇਹ ਸਮਾਜ ਸੇਵਾ ਸਾਡੇ ਜੁੰਮੇ ਲਾਈ ਹੈ।
ਜੀ ਜੀ ਪਰਮਾਤਮਾ ਕਰੇ ਜਿਹੜਾ Mata Gujri senior secondary school ਹੈ ਇਹ ਤੇ ਇਹਦੇ ਜਿਹੜੇ ਬੱਚੇ ਨੇ ਇਸ ਤਰ੍ਹਾਂ ਹੀ ਖੁਸ਼ਬੂ ਫੈਲਾਉਂਦੇ ਰਹਿਣ। ਆਪਾਂ ਜਿਹੜੀ ਅਗਲੀ ਗੱਲ ਕਰਦੇ ਹਾਂ ਤੇ ਉਹ ਅਗਲੀ ਗੱਲ ਹੈ ਤੁਹਾਡੀ ਫੈਡਰੇਸ਼ਨ ਦੀ। ਜਿਹੜੀ ਤੁਹਾਡੀ ਫੈਡਰੇਸ਼ਨ ਹੈ ਕਦੋਂ ਹੋਂਦ ਦੇ ਵਿੱਚ ਆਈ?
ਸੇਖੋਂ ਸਾਹਿਬ, ਜਦੋਂ ਕੋਵਿਡ ਦਾ ਜ਼ਮਾਨਾ ਸੀ ਤਾਂ ਉਸ ਸਮੇਂ ਸਕੂਲਾਂ ਦੇ ਉੱਪਰ ਬਹੁਤ ਸਾ ਵੱਡਾ ਸੰਕਟ ਆ ਗਿਆ ਸੀ ਅਤੇ ਹਾਂ, ਫਾਈਨੈਂਸ਼ੀਅਲ ਸੰਕਟ ਬਹੁਤ ਵੱਡਾ ਸੀ ਅਤੇ ਸਕੂਲ ਵੀ ਨਹੀਂ ਸੀ ਖੁੱਲ੍ਹ ਰਹੇ ਅਤੇ ਬੱਚਿਆਂ ਦੀ study ਦਾ ਵੀ ਲੋਸ ਹੋ ਰਿਹਾ ਸੀ।
ਜੀ ਜੀ, ਹਰ ਤਰ੍ਹਾਂ ਦਾ ਫਾਈਨੈਂਸ਼ੀਅਲ, ਮੈਂਟਲੀ ਵੀ। ਹਾਂ ਜੀ
ਤਾਂ ਉਸ ਵਕਤ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ ਮਿਲ ਕੇ ਇਕੱਠੇ ਹੋ ਕੇ ਇੱਕ ਫੈਡਰੇਸ਼ਨ ਬਣਾਈ, ਜਿਸ ਦੇ ਲੀਡਰ ਸਾਡੇ ਡਾਕਟਰ ਹਾਂ ਡਾਕਟਰ ਜਗਜੀਤ ਸਿੰਘ ਧੂਰੀ ਸੀ।
ਜੀ ਸਰਪ੍ਰਸਤ ਜੀ ਜੀ।
ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਆ ਅੱਛੇ ਅੱਛੇ ਲੋਕ ਛਾਂਟ ਕੇ ਅਤੇ ਫੈਡਰੇਸ਼ਨ ਨੂੰ ਬਣਾਇਆ ਅਤੇ ਅੱਜ ਇਹ ਫੈਡਰੇਸ਼ਨ ਜਿਹੜੀ ਆ ਬਹੁਤ ਅੱਛਾ ਕੰਮ ਕਰ ਰਹੀ ਹੈ।
ਜੀ।
ਇਹ ਨਾ ਇਕੱਲੇ ਸਕੂਲਾਂ ਦੇ ਵਾਸਤੇ ਲੜਦੀ ਹੈ, ਇਹ ਬੱਚਿਆਂ ਦੇ ਹਿੱਤ ਦੀ ਵੀ ਗੱਲ ਕਰਦੀ ਹੈ, ਪੇਰੈਂਟਸ ਦੇ ਹਿੱਤ ਦੀ ਵੀ ਗੱਲ ਕਰਦੀ ਹੈ।
ਕਾਲਜਸ
ਉਸ ਦੇ ਨਾਲ ਨਾਲ ਇੱਕ ਨਿਵੇਕਲਾ ਕੰਮ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਇਹ ਕੀਤਾ ਹੈ ਕਿ ਸਮਾਜ ਦੇ ਵਾਸਤੇ, ਸਮਾਜ ਨੂੰ ਅਸੀਂ ਕੀ ਦੇਣਾ, ਹੈਲਥ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਜੀ ਜੀ ਅੱਛਾ
ਹਰ ਇੱਕ ਜ਼ਿਲ੍ਹਿਆਂ ਦੇ ਵਿੱਚ ਕੈਂਸਰ ਕੈਂਪ ਲਵਾਏ ਜਾ ਰਹੇ ਨੇ ਅਤੇ ਉਸ ਦੇ ਨਾਲ ਨਕਲੀ ਅੰਗ ਜਿਹੜੇ ਆ, ਇੱਕ ਲੱਖ ਰੁਪਏ ਦੀ ਲੱਤ ਬਾਂਹ ਉਹ ਵੀ ਫ੍ਰੀ ਲਵਾਈ ਜਾਂਦੀ ਹੈ।
ਅੱਛਾ, ਇਕੱਲੀ education ਨਹੀਂ ਹੈ
ਉਸ ਹਾਂਜੀ, ਫੈਡਰੇਸ਼ਨ ਆਫ ਪ੍ਰਾਈਵੇਟ ਸਕੂਲ ਜਿਹੜੀ ਹੈ,
ਸੰਸਥਾ ਵੱਲੋਂ। ਇਹਦੇ ਵਿੱਚ ਸਰ ਕਾਲਜਸ ਤੇ ਸਕੂਲ ਵੀ ਇਨਵੋਲਵ ਹੈ, ਹੈ ਨਾ?
ਇਹਦੇ ਵਿੱਚ ਇਹ ਸਕੂਲਾਂ ਵਾਲੀ ਸੰਸਥਾ ਹੈ ਸਾਡੀ ਫੈਡਰੇਸ਼ਨ ਆਫ ਪ੍ਰਾਈਵੇਟ ਸਕੂਲ, ਜਿਹੜੀ ਇਹ ਕੰਮ ਕਰਦੀ ਹੈ।
ਅੱਛਾ
ਉਸ ਦੇ ਨਾਲ ਨਾਲ ਅਸੀਂ ਹੈਲਥ ਦੇ ਉੱਪਰ ਕੰਮ ਕਰ ਰਹੇ ਹਾਂ ਅਤੇ ਹੈਲਥ ਦੇ ਨਾਲ ਨਾਲ ਅਸੀਂ ਐਨਵਾਇਰਮੈਂਟ 'ਤੇ ਕੰਮ ਕਰ ਰਹੇ ਹਾਂ। ਹਰ ਸਾਲ ਅਸੀਂ ਪੰਜ ਲੱਖ ਦੇ ਕਰੀਬ ਪੌਦਾ ਜਿਹੜਾ ਲਾਉਂਦੇ ਹਾਂ, ਉਹਨੂੰ ਫਿਰ ਪਾਲਦੇ ਵੀ ਹਾਂ ਅਤੇ ਇਹ ਇੱਕ ਬਹੁਤ ਵੱਡਾ ਕਾਰਜ ਹੈ।
ਜੀ।
ਅਤੇ ਅਸੀਂ ਇੱਕ ਗਿਨੀਜ਼ ਬੁੱਕ ਵਰਲਡ ਰਿਕਾਰਡ ਬਣਾਇਆ ਸੀ, ਦਸ ਲੱਖ ਪੌਦੇ ਜਿਹੜੇ ਆ ਹਿਊਮਨ ਟਰੀ ਇੱਕ ਬਣਾ ਕੇ ਧੂਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ 'ਤੇ ਇੱਕ ਸੰਸਥਾ ਬਣੀ ਹੈ ਸੰਸਥਾ ਬਣੀ ਹੈ ਉਹਦੇ ਵਿੱਚ ਪ੍ਰੋਗਰਾਮ ਕਰਕੇ ਅਤੇ ਇੱਕ ਬਹੁਤ ਵੱਡਾ ਹਿਊਮਨ ਟਰੀ ਬਣਾਇਆ ਸੀ ਜਿਹੜਾ ਵਰਲਡ ਰਿਕਾਰਡ ਹੈ।
ਹਾਂ, ਉਹ ਹੋ ਚੁੱਕਿਆ ਹੋ ਚੁੱਕਿਆ, ਬਣ ਚੁੱਕਿਆ ਹਿਊਮਨ। ਤੇ ਜਿਸ ਤਰ੍ਹਾਂ ਕਿ ਵਰਲਡ ਰਿਕਾਰਡ ਵੀ ਬਣ ਚੁੱਕਿਆ ਇਸ ਸੰਸਥਾ ਵੱਲੋਂ। ਮੈਂ ਦੋਸਤੋ ਕਹਿੰਦਾ ਹੁੰਦਾ ਜੇ ਅਸੀਂ ਕੋਈ ਬੂਟਾ ਲਾਉਂਦੇ ਆ ਤਾਂ ਹੀ ਉਹ ਵੱਡਾ ਦਰਖਤ ਬਣਦਾ ਤੇ ਤਾਂ ਹੀ ਉਹਦੇ ਫਰੂਟ ਹੁੰਦੇ ਆ। ਜਿਹੜਾ ਇਹ ਕੰਮ ਦੇਖੋ ਮੈਂ ਇੱਕ ਹੋਰ ਚੀਜ਼ ਕਹਿਣਾ ਹੁੰਦਾ ਕਿ ਇਨਸਾਨ ਨੂੰ ਹਰਾਮਖੋਰ ਨਹੀਂ ਹੋਣਾ ਚਾਹੀਦਾ, ਕਿਸੇ ਦੇ ਅਹਿਸਾਨਾਂ ਦਾ ਅਹਿਸਾਨ ਫਰਮੋਸ਼ ਨਹੀਂ ਹੋਣਾ ਚਾਹੀਦਾ। ਇਹ ਕੰਮ ਜਦੋਂ ਜਿਹੜਾ ਇੰਟਰਵਿਊਜ਼ ਦਾ ਸਿਲਸਿਲਾ ਦੁਬਾਰਾ ਕਿਉਂ ਸ਼ੁਰੂ ਹੋਇਆ, ਉਹਦਾ ਕਾਰਨ ਵੀ ਸਿਰਫ ਤੇ ਸਿਰਫ ਭੁਪਿੰਦਰ ਸਿੰਘ ਜੀ ਨੇ। ਝੂਠ ਬੋਲਣਾ ਵੀ ਨਹੀਂ ਚਾਹੀਦਾ ਸਾਨੂੰ ਕਿ ਮੈਂ ਕਹਾਂ ਕਿ ਮੈਂ ਇਹ ਦੁਬਾਰਾ ਕੰਮ, ਕਿਉਂਕਿ ਦੋ ਤਿੰਨ ਸਾਲਾਂ ਤੋਂ ਮੈਂ ਇਹ ਲਾਈਨ ਤੋਂ ਬੜੀ ਦੂਰ ਸੀਗਾ ਤੇ ਤੁਸੀਂ ਮੈਨੂੰ ਕਿਹਾ ਕਿ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਸਾਨੂੰ ਅਸੀਂ ਬੂਟਾ ਲਾਇਆ ਤੇ ਉਹਦੇ ਫਲ ਜਦੋਂ ਖਾਣ ਦਾ ਟਾਈਮ ਆਇਆ, ਆਪਾਂ ਉਹਨੂੰ ਛੱਡ ਦਿੰਦੇ ਹਾਂ ਤੇ ਉਹੀ ਕੰਮ ਕਰੋ। ਸਹੀ ਕਹਿ ਰਿਹਾ?
ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਾਕੀ ਸਾਰੇ ਲੋਕਾਂ ਨੂੰ ਵੀ ਅਪੀਲ ਹੈ ਕਿ ਕਈ ਵਾਰ ਕਈ ਲੋਕ ਜਿਹੜੇ ਆਪਣੇ ਕਾਰੋਬਾਰ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਨਹੀਂ ਮਿਲਦੀ, ਪਰ ਜਦੋਂ ਕਾਮਯਾਬੀ ਮਿਲਣ ਦਾ ਸਮਾਂ ਆਉਂਦਾ, ਪ੍ਰੋਫੈਸ਼ਨ ਬਦਲ ਲੈਂਦੇ ਆ।
ਹਾਂ ਜੀ, ਵਾਹ
ਤਾਂ ਮੇਰੀ ਇਹ ਸਭ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣੇ ਪ੍ਰੋਫੈਸ਼ਨ ਦੇ ਵਿੱਚ ਤੁਹਾਡੀ ਮਹਾਰਤ ਹੁੰਦੀ ਆ, ਉਹਦੇ 'ਚ ਲੱਗੇ ਰਹੋ, ਸਮਾਂ ਆਊਗਾ, ਪ੍ਰੋਬਲਮ ਆਉਂਦੀਆਂ ਨੇ, ਬਟ ਆਪਣੇ ਆਪ ਸੋਲਿਊਸ਼ਨ ਵੀ ਮਿਲਦਾ ਜਦੋਂ ਅਸੀਂ ਅੱਗੇ ਚੱਲਦੇ ਹਾਂ।
ਜੀ, ਵਾਹ।
ਅਤੇ
ਜਦੋਂ ਉਸ ਪਰਮਾਤਮਾ ਨੂੰ ਮੰਨਦੇ ਆ ਤਾਂ ਸੋਲੂਸ਼ਨ ਨਿਕਲ ਹੀ ਆਉਂਦੇ ਨੇ।
ਮੈਂ ਵੀ ਜੇ ਆਪਣੇ ਪ੍ਰੋਫੈਸ਼ਨ ਤੋਂ ਹਟ ਕੇ ਕੋਈ ਕੰਮ ਕਰਨਾ ਚਾਹਿਆ ਤਾਂ ਮੈਨੂੰ ਵੀ ਉਹਦੇ 'ਚ ਕਾਮਯਾਬੀ ਨਹੀਂ ਮਿਲੀ।
ਤੁਹਾਨੂੰ ਤੁਹਾਨੂੰ ਬਹੁਤ ਖੁਸ਼ੀ ਹੋਣੀ ਹੈ ਕਿ ਜਿਸ ਦਿਨ ਤੁਸੀਂ ਇਹ ਗੱਲ ਕੀਤੀ, ਉਸ ਤੋਂ ਬਾਅਦ ਆਪਾਂ ਤਕਰੀਬਨ ਸੌ ਦੇ ਕਰੀਬ ਇੰਟਰਵਿਊਜ਼ ਕਰ ਚੁੱਕੇ ਹਾਂ, ਔਰ ਕਿਹੜੀਆਂ ਮਾਇਨਾਜ਼ ਹਸਤੀਆਂ ਸਭ ਨੂੰ ਪਤਾ ਹੀ ਹੈ।
ਜੀ।
ਤੇ ਉਸ ਕਰਕੇ ਕਈ ਲਫ਼ਜ਼ ਹੁੰਦੇ ਨੇ ਕਿ ਕਿਸੇ ਦੀ ਜ਼ਿੰਦਗੀ ਦੁਬਾਰਾ ਬਦਲ ਦਿੰਦੇ ਨੇ, ਤੇ ਉਹੀ ਗੱਲ ਹੋਈ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਇਸ ਲਈ। ਤੇ ਆਪਾਂ ਥੋੜ੍ਹਾ ਜਿਹਾ ਜਗਜੀਤ ਸਿੰਘ ਧੂਰੀ ਬਾਰੇ ਵੀ ਗੱਲ ਕਰੀਏ, ਉਹਨਾਂ ਬਾਰੇ ਪੂਰਾ ਦੱਸੀਏ ਕਿ ਉਹਨਾਂ ਦਾ ਕੀ ਪ੍ਰੋਫੈਸ਼ਨ ਹੈ, ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਇਹ ਜਿਹੜਾ ਫੁਰਨਾ ਫੁਰਿਆ ਤੇ ਉਸ ਤੋਂ ਬਾਅਦ ਅੱਜ ਉਹ ਜਿਹੜਾ ਤੁਹਾਡਾ ਟਰੀ ਲਾਇਆ ਸੀ ਉਹ ਕਿਸ ਤਰ੍ਹਾਂ ਫਰੂਟ ਦੇ ਰਿਹਾ, ਸਾਰੀਆਂ ਗੱਲਾਂ।
ਮੈਂ ਡਾਕਟਰ ਜਗਜੀਤ ਸਿੰਘ ਧੂਰੀ ਹੁਣਾਂ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਉਹ ਐਸੇ ਲੀਡਰ ਨੇ, ਬਾਕਮਾਲ ਲੀਡਰ ਨੇ।
ਜੀ ਜੀ,
ਉਹ ਇਕੱਲਾ ਆਪਣੇ ਸਕੂਲਾਂ ਦੇ, ਉਹ ਕਹਿੰਦੇ ਸਿਰਫ ਸਾਨੂੰ ਆਪਣੇ ਢਿੱਡ ਬਾਰੇ ਨਹੀਂ ਸੋਚਣਾ ਚਾਹੀਦਾ, ਸਾਨੂੰ ਸੁਸਾਇਟੀ ਬਾਰੇ ਵੀ ਸੋਚਣਾ ਚਾਹੀਦਾ ਕਿ ਸਮਾਜ ਨੇ ਸਾਨੂੰ ਇੰਨਾ ਉੱਚਾ ਅਹੁਦਾ ਦਿੱਤਾ, ਮਾਨ ਸਤਿਕਾਰ, ਪੈਸਾ, ਸ਼ੋਹਰਤ ਸਭ ਕੁਝ ਦਿੱਤੀ ਹੈ, ਅਤੇ ਅਸੀਂ ਸਮਾਜ ਨੂੰ ਕੀ ਦੇ ਰਹੇ ਹਾਂ?
ਵਾਹ, ਸਮਾਜ ਬਾਰੇ। ਜੀ ਜੀ ਜੀ,
ਇਸੇ ਕੜੀ ਦੇ ਤਹਿਤ ਅਸੀਂ ਤਿੰਨੋਂ ਚੀਜ਼ਾਂ ਪਕੜੀਆਂ ਸੀ, ਹੈਲਥ, education ਅਤੇ ਐਨਵਾਇਰਮੈਂਟ।
ਐਨਵਾਇਰਮੈਂਟ।
ਇੱਕ ਪੁਆਇੰਟ ਰਹਿ ਗਿਆ ਸੀ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ
ਹਾਂ, ਉਹ ਆਪਾਂ ਹੁਣ ਤੱਕ ਪੂਰਾ ਦੱਸਦੇ ਹਾਂ ਸਾਰਾ।
ਕਿ ਮਿਸ਼ਨ ਫਤਿਹ ਦੇ ਤਹਿਤ ਅਸੀਂ ਤੀਹ ਬੱਚੇ ਚੁਣਦੇ ਹਾਂ, ਉਹਨਾਂ ਬੱਚਿਆਂ ਨੂੰ ਅਸੀਂ ਦੋ ਲੱਖ ਤੱਕ ਦੀ ਸਕਾਲਰਸ਼ਿਪ ਦਿੰਦੇ ਹਾਂ।
ਜੀ ਜੀ
ਉਹ ਚਾਹੇ ਆਰਮੀ ਦੇ ਵਿੱਚ ਕੋਈ ਕੰਪੀਟੀਸ਼ਨ ਕਰੈਕ ਕਰਨਾ ਚਾਹੁੰਦੇ ਆ, ਚਾਹੇ ਸਿਵਲ ਸਰਵਿਸ ਦੇ ਵਿੱਚ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਜਿੱਥੋਂ ਮਰਜ਼ੀ ਉਹ ਬੱਚੇ ਜਾ ਕੇ ਕੋਚਿੰਗ ਲੈਣ, ਸਾਡੀ ਸੰਸਥਾ ਉਹਨਾਂ ਨੂੰ ਦੋ ਲੱਖ ਰੁਪਏ ਦੀ ਮਾਲੀ ਸਹਾਇਤਾ ਦੇਗੀ, ਉਹ ਲੋੜਵੰਦ ਬੱਚਿਆਂ ਨੂੰ।
ਜੀ। ਭੁਪਿੰਦਰ ਜੀ, ਇਹ ਪੈਸੇ ਕਿੱਥੋਂ ਆਉਂਦੇ ਨੇ?
ਇਹ ਸਾਡੀ ਇੱਕ ਇਹ ਸਾਡੀ ਇੱਕ ਐਡੂਪਰਨਿਓਰ ਗਰੁੱਪ ਵੱਖਰਾ ਬਣਿਆ ਹੋਇਆ, ਜਿਹਦੇ ਵਿੱਚ ਪਝੱਤਰ ਦੇ ਕਰੀਬ ਮੈਂਬਰ ਆ।
ਬਹੁਤ ਜ਼ਿਆਦਾ ਪੈਸੇ ਖਰਚ ਹੋ ਰਹੇ। ਜੀ ਜੀ
ਅਸੀਂ ਸਾਰੇ ਕੰਟਰੀਬਿਊਟ ਕਰਕੇ ਅਤੇ ਅਸੀਂ ਫਿਰ ਇਹ ਜਿਹੜਾ ਫੰਡ ਜਨਰੇਟ ਕਰਦੇ ਹਾਂ ਅਤੇ ਉਸ ਨੂੰ ਸਮਾਜ ਸੇਵਾ ਲਈ ਲਗਾਉਂਦੇ ਹਾਂ।
ਅੱਛਾ, ਮਤਲਬ ਜਿਹੜੀ ਤੁਸੀਂ ਸਕੂਲ ਦੇ ਵਿੱਚੋਂ ਪ੍ਰੋਫਿਟ ਆਉਂਦਾ ਹੈ, ਉਹਦੇ ਵਿੱਚੋਂ ਹੀ ਇਹ ਕੱਢਦੇ ਹੋ ਪਝੱਤਰ ਬੰਦੇ?
ਸਕੂਲ ਅਸੀਂ ਆਪਣੇ ਨਿੱਜੀ ਜਿਹੜਾ ਹੈ ਉਹਦੇ ਆਪਣੇ ਨਿੱਜੀ ਪਾਕਟ ਦੇ ਵਿੱਚੋਂ, ਆਪਣੇ ਨਿੱਜੀ ਪਾਕਟ ਦੇ ਵਿੱਚੋਂ
ਹਾਂ, ਮਤਲਬ ਨਿੱਜੀ ਦਾ ਮਤਲਬ ਇਹੀ ਹੈ ਕਿ ਕਮਾਈ ਕਮਾਈ, ਉਹੀ ਕਹਿ ਰਿਹਾ, ਸਕੂਲ ਦਾ ਜਿਹੜਾ ਤੁਹਾਡਾ ਨਿੱਜੀ ਪ੍ਰੋਫਿਟ ਹੁੰਦਾ ਹੈ।
ਅਸੀਂ ਸਕੂਲਾਂ ਦਾ ਪ੍ਰੋਫਿਟ ਨਹੀਂ ਯੂਜ ਕਰਦੇ।
ਅੱਛਾ
ਸਾਡੀ ਜਿਹੜੀ ਆਪਣੀ ਨਿੱਜੀ ਇਨਕਮ ਹੈਗੀ ਹੈ, ਹਾਂ, ਕਾਰੋਬਾਰ ਕਰਦੇ ਹਾਂ, ਹਾਂਜੀ, ਅਸੀਂ ਉਹਨਾਂ ਦੇ ਵਿੱਚੋਂ, ਅਸੀਂ ਸਕੂਲ ਦਾ ਪੈਸਾ ਇੱਧਰ ਨਹੀਂ ਲਗਾਉਂਦੇ, ਸਕੂਲ ਦਾ ਪੈਸਾ ਸਕੂਲ 'ਚ ਲਗਾਉਂਦੇ।
ਅੱਛਾ, ਕੋਈ ਹੋਰ ਜਿਹੜੇ ਕੋਈ ਤੁਸੀਂ ਸਮਝ ਲਓ ਜ਼ਮੀਨਾਂ, ਕੋਈ ਹੋਰ ਕੁਛ ਵੀ ਜਿਹਦੇ 'ਚ। ਅੱਛਾ, ਇਹ ਗੱਲ ਦੱਸਣੀ ਬਹੁਤ ਜ਼ਰੂਰੀ ਸੀਗੀ, ਤਾਂ ਕਰਕੇ ਇਹ ਨਾਲ ਗੱਲ ਜੁੜ ਗਈ। ਨਹੀਂ ਅਗਲਾ ਕਹਿੰਦਾ ਕਿ ਚਲੋ ਸਕੂਲ ਦੇ ਵਿੱਚੋਂ ਪੈਸੇ ਕੱਢੇ ਤਾਂ ਕੋਈ ਪ੍ਰੋਬਲਮ ਨਹੀਂ, ਦਸ ਪਰਸੈਂਟ ਦੇਤਾ, ਲੇਕਿਨ ਜਿਹੜੀ ਨਿੱਜੀ ਇਨਕਮ ਦੇ ਵਿੱਚੋਂ ਇਹ ਚੀਜ਼ਾਂ ਦੇਣੀਆਂ ਬਹੁਤ ਮੁਸ਼ਕਲ ਹੈ। ਕਦੇ ਆਂਦਾ ਵੀ ਨਹੀਂ ਮਨ ਦੇ ਵਿੱਚ ਕਿ ਅੱਜ ਤਾਂ ਇੱਕ ਇੱਕ ਪੈਸੇ ਲਈ ਲੋਕ ਆਪਸ 'ਚ ਲੜਦੇ ਨੇ, ਕਲਯੁਗ ਦਾ ਸਮਾਂ, ਤੇ ਕਦੇ ਮਨ ਦੇ ਵਿੱਚ ਨਹੀਂ ਆਉਂਦਾ ਕਿ ਸੋਸ਼ਲ ਵਰਕ ਕਰ ਤਾਂ ਰਿਹਾ ਪਰ ਲੇਕਿਨ ਆਪਣੀ ਜੇਬ ਚੋਂ?
ਪਰਮਾਤਮਾ ਨੇ ਜਦੋਂ ਇਸ ਸਮਰੱਥ ਵਧਾਇਆ ਬਣਾਇਆ ਅਤੇ ਸਾਡੀ ਸੋਚ ਹੈ ਕਿ ਸਾਨੂੰ ਜਿੰਨੀ ਸਾਡੀ ਪਾਕਟ ਅਲਾਓ ਕਰਦੀ ਹੈ, ਉਹਨਾਂ ਸਮਾਜ ਲਈ ਜ਼ਰੂਰ ਕਰਨਾ ਚਾਹੀਦਾ।
ਜੀ ਜੀ ਵਾਹ, ਬਹੁਤ ਸੋਹਣੀ ਗੱਲ। ਤੇ ਆਉਣ ਵਾਲੇ, ਜੇ ਤੁਸੀਂ ਪਟਿਆਲਾ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਹੋ, ਇਹ ਜਿਹੜੀ ਸੰਸਥਾ ਹੈ?
ਹਾਂਜੀ, ਫੈਡਰੇਸ਼ਨ ਆਫ ਪ੍ਰਾਈਵੇਟ ਸਕੂਲ ਪਟਿਆਲਾ ਜ਼ਿਲ੍ਹੇ ਦਾ ਮੈਂ ਪ੍ਰੈਜ਼ੀਡੈਂਟ ਹਾਂ।
ਹਾਂ, ਸਕੂਲਸ ਦੇ
ਉਹਦੇ ਵਿੱਚ C B S E, I C S E ਅਤੇ ਪੰਜਾਬ education ਬੋਰਡ ਦੇ ਸਾਰੇ ਬੋਰਡ ਜਿਹੜੇ ਆ, ਤਕਰੀਬਨ ਉਹਨਾਂ ਦੀਆਂ ਸਮੱਸਿਆਵਾਂ ਸੇਮ ਹੀ ਹੁੰਦੀਆਂ ਨੇ।
ਸਾਰੇ ਸਕੂਲ ਤੇ ਤਿੰਨੋਂ ਬੋਰਡਸ, ਕਿੰਨੇ ਕੁ ਸਕੂਲ ਹੈ ਉਹ ਇੱਥੇ ਹੁਣ?
ਸਾਡੇ ਢਾਈ ਸੌ ਦੇ ਕਰੀਬ ਸਕੂਲ ਪਟਿਆਲੇ ਜ਼ਿਲ੍ਹੇ ਦੇ ਨੇ, ਜਿਹਦੇ ਵਿੱਚ ਰਾਜਪੁਰਾ ਬਲੋਕ, ਨਾਭਾ, ਸਮਾਣਾ, ਪਾਤੜਾਂ ਅਤੇ ਅਮਲੋਹ।
ਜੀ। ਤੇ ਹੁਣ ਜਿਹੜਾ ਟੋਟਲ ਤੁਹਾਡੇ ਸਕੂਲਸ ਕਿੰਨੇ ਕੁ ਅੰਡਰ ਹੈ ਫੈਡਰੇਸ਼ਨ ਦੇ, ਜਿਹੜੇ ਜੁੜੇ ਹੋਏ ਆ ਨਾਲ ਐਸੋਸੀਏਟਿਡ?
ਇਸ ਟਾਈਮ ਸਾਡੇ ਕੋਲ ਪੈਂਹਠ ਸੌ ਦੇ ਕਰੀਬ ਜਿਹੜੇ ਪੂਰੇ ਪੰਜਾਬ ਦੇ ਵਿੱਚ ਸਕੂਲ ਹੈ, ਉਹ ਸਾਡੇ ਮੈਂਬਰ ਨੇ।
ਜੀ। ਅੱਛਾ ਜੀ, ਪੈਂਹਠ ਸੌ ਸਕੂਲ।
ਹਾਂਜੀ ਹਾਂਜੀ।
ਕੋਈ ਰਹਿ ਵੀ ਗਏ ਜਿਹੜੇ ਸਕੂਲਸ ਨਹੀਂ ਐਸੋਸੀਏਟ ਹੋਣਾ ਚਾਹ ਰਹੇ ਸੀਗੇ, ਇਸ ਤਰ੍ਹਾਂ ਵੀ ਹੁੰਦਾ?
ਅਸੀਂ ਕੋਸ਼ਿਸ਼ ਕੀਤੀ ਸਭ ਨੂੰ ਜੋੜਨ ਦੀ।
ਹਾਂ,
ਕਈ ਬ ਜਿਹੜੇ ਐਸੀ ਸੰਸਥਾਵਾਂ ਦੇ ਸਕੂਲ ਚੱਲਦੇ ਆ, ਉਹ ਨਹੀਂ ਵੀ ਸਾਡੇ ਮੈਂਬਰ ਬਣੇ,
ਸਮਝ ਗਿਆ, ਉਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸੰਸਥਾਵਾਂ ਦੇ ਜਿਹੜੇ ਕੋਈ ਚੇਨ ਗਰੁੱਪ, ਸਮਝ ਗਿਆ, ਹਾਂ, ਵੱਡੇ ਜਾਂ ਕੋਈ ਸੈਂਟਰ ਦੇ ਗਰੁੱਪ, ਸੈਂਟਰ ਤੋਂ ਆ ਕੇ ਇੱਥੇ ਸਕੂਲਸ ਖੋਲ੍ਹੇ ਹੈ ਤੇ ਡਿਫਰੈਂਟ।
ਜੇ ਚੇਨ ਗਰੁੱਪ ਜਿਹੜੇ ਨੇ ਬਣੇ ਹੋਏ। ਹਾਂਜੀ ਹਾਂਜੀ।
ਤੇ ਜਿਹੜੀਆਂ ਤੁਹਾਨੂੰ ਪ੍ਰੋਬਲਮਸ ਆਈਆਂ, ਕੋਈ ਵੱਡੀ ਪ੍ਰੋਬਲਮ ਆਈ, ਸਰਕਾਰ ਨਾਲ ਵੀ ਲੜਨਾ ਪੈਂਦਾ ਹੋਵੇਗਾ ਜ਼ਿਆਦਾ ਤਾਂ?
ਬਹੁਤ ਸਾਰੀਆਂ ਇਹੋ ਜਿਹੇ ਪੁਆਇੰਟ ਹੈ, ਕਿਉਂਕਿ ਆਪਣੇ ਇੱਥੇ ਸਿਸਟਮ ਐਸਾ ਹੈ ਕਿ ਸਟੇਕ ਹੋਲਡਰ ਨੂੰ ਜਦੋਂ ਕੋਈ ਪਾਲਿਸੀ ਬਣਦੀ, ਉਹਨੂੰ ਸ਼ਾਮਲ ਨਹੀਂ ਕੀਤਾ ਜਾਂਦਾ, ਤਾਂ ਕਈ ਵਾਰ ਪਾਲਿਸੀਆਂ ਜਿਹੜੀਆਂ ਅਗੇਂਸਟ ਬਣ ਜਾਂਦੀਆਂ।
ਜੀ ਜੀ, ਉਹੀ ਕਹਿ ਰਿਹਾ।
ਕਈ ਵਾਰ ਆਫੀਸਰ ਨੂੰ ਵੀ ਨਹੀਂ ਪਤਾ ਹੁੰਦਾ ਉਹਨਾਂ ਪ੍ਰੋਬਲਮ ਦਾ, ਅਤੇ ਉਸ ਵਕਤ ਫਿਰ ਜਦੋਂ ਕਿਤੇ ਇਹੋ ਜਿਹਾ ਮੌਕਾ ਆਉਂਦਾ ਤਾਂ ਸਰਕਾਰ ਨਾਲ ਪਹਿਲਾਂ ਰਾਬਤਾ ਕਰੀਦਾ, ਜੇ ਨਹੀਂ ਹੁੰਦਾ ਤਾਂ ਫਿਰ
ਜੀ ਕਿਵੇਂ ਕਰੀਦਾ?
ਧਰਨੇ ਪ੍ਰਦਰਸ਼ਨ ਵੀ ਕਰਨੇ ਪੈਂਦੇ।
ਧਰਨੇ ਪ੍ਰਦਰਸ਼ਨ ਕਰੇ, ਐਵੇਂ ਕਰੀਦਾ ਕਦੇ।
ਹਾਂਜੀ, ਫਿਰ ਐਜੀਟੇਸ਼ਨ, ਆਪਣਾ ਰੋਸ ਪ੍ਰਦਰਸ਼ਨ ਕਰਨਾ ਪੈਂਦਾ।
ਤੇ ਅੱਜ ਕੱਲ ਧਰਨੇ ਤੇ ਉਹ ਰੋਸ ਪ੍ਰਦਰਸ਼ਨ ਤੋਂ ਬਾਅਦ ਕੋਈ ਮੰਗਾਂ ਮੰਨੀਆਂ ਗਈਆਂ? ਕਾਫੀ
ਬਿਲਕੁਲ। ਫਿਰ ਮ- ਸਰਕਾਰ ਦੇ ਧਿਆਨ, ਫਿਰ ਸਰਕਾਰ ਜਾਗਦੀ ਵੀ ਆ ਉਸ ਵਕਤ, ਸਰਕਾਰ ਦੇ ਧਿਆਨ 'ਚ ਵੀ ਆਉਂਦਾ ਹੈ ਅਤੇ ਫਿਰ ਉਹ ਸਰਕਾਰ ਬੁਲਾ ਵੀ ਲੈਂਦੀ ਹੈ ਟੇਬਲ 'ਤੇ ਸਾਨੂੰ।
ਮੰਨਣੀਆਂ ਪੈਂਦੀਆਂ ਉਹ ਗੱਲਾਂ ਜੀ।
ਹਾਂਜੀ।
ਤੇ ਕੋਈ ਬਹੁਤ ਵੱਡੀ ਪ੍ਰੋਬਲਮ ਆਈ ਹੋਵੇ ਜਿਹੜੀ ਤੇ ਹੱਲ ਵੀ ਹੋ ਗਈ ਹੋਵੇ?
ਕੋਵਿਡ ਦੇ ਦੌਰਾਨ ਜਿਹੜੀ ਹੈ, ਉਦੋਂ ਸਾਡੇ ਲਈ ਉਸ ਸਮੇਂ ਦੇ ਸਿੱਖਿਆ ਮੰਤਰੀ ਸਾਹਿਬ ਨੇ ਇਹ ਆਰਡਰ ਕੀਤਾ ਸੀਗਾ ਕਿ ਫੀਸਾਂ ਨਹੀਂ ਲੈਣੀਆਂ ਅਤੇ ਜੇ ਪਰ ਤਨਖਾਹਾਂ ਦੇਣੀਆਂ ਸਟਾਫ ਨੂੰ।
ਹਾਂ ਹਾਂ, ਉਹ ਬੜਾ ਹਾਂ, ਤਨਖਾਹਾਂ ਦੇਣੀ ਹੈ ਸਰ,
ਹਾਂਜੀ, ਤਾਂ ਇਹ ਪੋਸੀਬਲ ਹੀ ਨਹੀਂ ਹੈ, ਜੇ ਫੀਸ ਨਹੀਂ ਲਵਾਂਗੇ ਤਾਂ ਤਨਖਾਹ ਕਿੱਥੋਂ ਦੇਵਾਂਗੇ?
ਇਹ ਪੋਸੀਬਲ ਹੀ ਨਹੀਂ। ਇਹ ਕਿਹੜਾ ਸਿਸਟਮ ਹੈ? ਹਾਂ
ਤਾਂ ਉਸ ਵਕਤ ਸਾਨੂੰ ਕੋਰਟ ਦਾ ਸਹਾਰਾ ਲੈਣਾ ਪਿਆ ਸੀ ਅਤੇ ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕੀਤਾ ਸੀ।
ਹਾਂ, ਵਾਹ।
ਅਤੇ ਉਸ ਵਕਤ ਕੋਰਟ ਨੇ ਸਾਨੂੰ, ਜੱਜ ਸਾਹਿਬ ਨੇ ਇਹ ਵੀ ਆਦੇਸ਼ ਦਿੱਤਾ ਸੀ ਸਰਕਾਰ ਨੂੰ ਵੀ ਅਤੇ ਸਾਨੂੰ ਵੀ, ਤੁਸੀਂ ਇੱਕ ਵਾਰ ਕੋਰਟ ਤੋਂ ਬਾਹਰ ਬੈਠ ਕੇ, ਟੇਬਲ 'ਤੇ ਬੈਠ ਕੇ ਇਹਦਾ ਹੱਲ ਕੱਢੋ।
ਇੱਕ ਗੱਲ ਤਾਂ ਸੋਲੂਸ਼ਨ ਲੱਭਣ ਦੀ ਕੋਸ਼ਿਸ਼
ਪਰ ਉਹ ਸੋਲੂਸ਼ਨ ਨਹੀਂ ਮਿਲਿਆ। ਫਿਰ ਮਾਨਯੋਗ ਜੱਜ ਸਾਹਿਬ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਸੁਣਾਇਆ, ਸੱਤਰ ਪਰਸੈਂਟ ਫੀਸ ਲਵਾਂਗੇ, ਤੀਹ ਪਰਸੈਂਟ ਮਾਫ ਕੀਤੀ ਸੀ।
ਹਾਈ ਕੋਰਟ ਨੇ ਸਾਡੇ ਉਹਦੇ ਨਾਲ ਤਾਂ ਚੱਲ ਜਾਂਦਾ ਕੰਮ, ਸਕੂਨ ਹੈ।
ਉਹਦੇ ਵਿੱਚ ਸਾਨੂੰ ਵੀ ਤਸੱਲੀ ਆਈ ਸੀ, ਕਿਉਂਕਿ ਉਸ ਸਮੇਂ ਲੋਕਾਂ ਦੇ ਕਾਰੋਬਾਰ ਵੀ ਬਹੁਤ ਪ੍ਰਭਾਵਿਤ ਹੋਏ।
ਵਾਹ, ਸਮਝ ਗਏ। ਭੁਪਿੰਦਰ ਜੀ, ਇੱਕ ਗੱਲ ਕਹਿਣ ਵਾਲੀ ਹੈ ਕਿ ਕਈ ਦੇਸ਼ਾਂ ਦੀ ਗੱਲ ਕਰਦੇ ਹਾਂ, ਪੂਰੇ ਵਰਲਡ ਦੀ ਗੱਲ ਕਰਦੇ ਹਾਂ, ਤੇ ਜਿਹੜਾ ਇਹ ਆਪਣਾ ਲੀਗਲ ਸਿਸਟਮ ਹੈ ਤਾਂ ਜਿਉਂਦਾ ਹੈ ਜੀ, ਬਾਕੀ ਕਾਫੀ ਕੁਝ ਮਰ ਗਿਆ, ਇਸ ਲਈ ਮਾਣ ਹੈ ਅੱਜ, ਕਿਉਂਕਿ ਤੁਸੀਂ ਮਾਨਯੋਗ ਹਾਈ ਕੋਰਟ ਤਾਂ ਹੀ ਫਿਰ ਆਪਾਂ ਬੋਲਦੇ ਹਾਂ
ਹਾਂ, ਨਹੀਂ, ਸਾਨੂੰ ਆਪਣੇ ਸਾਨੂੰ ਆਪਣੇ ਹਾਂ ਸਾਨੂੰ ਆਪਣੀਆਂ ਕੋਰਟ ਜਿਹੜੀਆਂ ਨੇ ਅਤੇ ਸਾਡੇ ਮਾਨਯੋਗ ਜੱਜ ਸਾਹਿਬਾਨ ਜਿਹੜੇ ਨੇ, ਜੁਡੀਸ਼ਰੀ 'ਤੇ ਸਾਨੂੰ ਪੂਰਾ ਭਰੋਸਾ ਹੈ ਅਤੇ ਅੱਜ ਤੱਕ ਜਿੰਨਾ ਵੀ ਸਾਨੂੰ ਇਨਸਾਫ ਮਿਲਿਆ, ਥਰੂ ਜੁਡੀਸ਼ਰੀ ਮਿਲਿਆ।
ਜੀ। ਉੱਥੋਂ ਜੇ ਉਧਰੋਂ ਨਹੀਂ ਮਿਲਦਾ ਪੋਲੀਟੀਕਲ ਸਿਸਟਮ ਤੋਂ, ਤਾਂ ਜੁਡੀਸ਼ਰੀ ਤੋਂ ਤਾਂ ਇਨਸਾਫ ਮਿਲ ਹੀ ਜਾਂਦਾ ਹੈ।
ਜੁਡੀਸ਼ਰੀ, ਹਾਂਜੀ।
ਤੇ ਦੋਸਤੋ, ਤੁਸੀਂ ਵੀ ਇਹ ਜੇ ਕਦੇ ਜ਼ਿੰਦਗੀ ਦੇ ਵਿੱਚ ਹਾਰਿਓ ਨਾ, ਜੇ ਕੋਈ ਸਿਸਟਮ ਤੁਹਾਨੂੰ, ਕਿਉਂਕਿ ਸਿਸਟਮ ਸਾਰੀ ਦੁਨੀਆ ਦਾ ਹੀ ਖਰਾਬ ਹੋ ਗਿਆ, ਆਪਾਂ ਇੱਕ ਦੇਸ਼ ਦੀ ਇੱਕ ਸਟੇਟ ਦੀ ਗੱਲ ਨਾ ਕਰੀਏ, ਜੇ ਤੁਹਾਨੂੰ ਉੱਥੋਂ ਇਨਸਾਫ ਨਹੀਂ ਮਿਲਦਾ ਤਾਂ ਜਦੋਂ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਹੋ ਤੇ ਉੱਥੋਂ ਪੱਕਾ ਇਨਸਾਫ ਮਿਲਦਾ ਹੀ ਮਿਲਦਾ ਹੈ। ਟਾਈਮ ਲੱਗਦਾ ਹੈ, ਹੋ ਸਕਦਾ ਹੈ ਕਿਉਂਕਿ ਪੋਪੂਲੇਸ਼ਨ ਦੇ ਕਾਰਨ ਪ੍ਰੋਬਲਮਸ ਹੈਗੀਆਂ, ਲੇਕਿਨ ਐਂਡ ਦੇ ਵਿੱਚ ਤੁਸੀਂ ਜਿੱਤਦੇ ਹੋ, ਤੇ ਕਿਉਂਕਿ ਜਿਹੜਾ ਸੱਚ ਹੈ ਉਹ ਜਿੱਤਦਾ ਹੈ ਕੋਰਟ ਦੇ ਥਰੂ, ਹੈ ਨਾ?
ਟਰੁੱਥ ਆਲਵੇਜ਼ ਵਿਨਸ,
ਹਾਂ, ਟਰੁੱਥ। ਦੇਖੋ, ਇਹ ਇਹ ਹੁਣ ਆਪਾਂ ਨੂੰ
ਸਤਿਅਮ ਜਯਤੇ।
ਇਹ ਸਲੋਗਨ ਵੀ ਸੁਣਾਉਣਗੇ ਆਪਾਂ ਨੂੰ ਵਧੀਆ ਵਧੀਆ, ਜਿਹੜੇ ਇਹਨਾਂ ਨੇ ਆਪ ਵੀ ਬਚਪਨ ਤੋਂ ਆਪਣੇ ਅੰਦਰ ਬਲੱਡ ਦੇ ਵਿੱਚ ਲੈ ਕੇ ਚੱਲ ਰਹੇ ਨੇ ਅਜੇ ਤੱਕ, ਤੇ ਬੱਚਿਆਂ ਨੂੰ ਵੀ ਸਿਖਾਉਂਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਸਥਾ ਦਾ ਫਿਊਚਰ ਕੀ ਹੈ ਤੇ ਕੀ ਕੁਝ ਤੁਸੀਂ ਕਰਨਾ ਚਾਹੁੰਦੇ ਹੋ?
ਹੁਣ ਸਾਡੇ ਫੇਰ ਗੱਲ ਆ ਜਾਂਦੀ ਡਾਕਟਰ ਜਗਜੀਤ ਸਿੰਘ ਧੂਰੀ, ਸਾਡੇ ਲੀਡਰ ਸਾਹਿਬਾਨ ਦੀ।
ਧੂਰੀ, ਉਹਨਾਂ ਦਾ ਨਾਮ ਲੈਣਾ ਜ਼ਰੂਰੀ ਹੈ।
ਉਹਨਾਂ ਦਾ ਇੱਕੋ ਹੀ ਉਪਰਾਲਾ ਹੈ ਕਿ ਆਊਟਕਮ ਬੇਸ education ਹੋਣੀ ਚਾਹੀਦੀ ਹੈ। ਜਿਹੜੀ ਅਸੀਂ education ਦੇ ਰਹੇ ਹਾਂ, ਇਹ ਬੱਚੇ ਜਦੋਂ ਇੱਥੋਂ education ਲੈ ਕੇ ਨਿਕਲਣ ਤੇ ਇਹ ਕਿੱਤਾ ਮੁਖੀ ਹੋਵੇ, ਇਹਨਾਂ ਨੂੰ ਜ਼ਿਆਦਾ ਹੀ ਰੋਜ਼ਗਾਰ ਮਿਲੇ।
ਕਿੱਤਾ ਮੁਖੀ,
ਸੋ ਸਾਡਾ ਹੁਣ ਸਾਡਾ ਹੁਣ ਮੇਨ ਫੋਕਸ ਹੈਗਾ outcome base education, skill education, outcome base education.
ਧੱਕੇ ਨਾ ਖਾਣੇ ਪੈਣ ਬੱਚਿਆਂ ਨੂੰ। Outcome ਹੈ, ਵਾਹ। ਹੁਣ ਤੁਹਾਡੇ ਬਿਹਾਫ ਤੇ ਆਪਾਂ ਇੱਕ ਅਨਾਉਂਸ ਕਰ ਦਈਏ ਕਿ ਸਰਦਾਰ ਜਗਜੀਤ ਸਿੰਘ ਧੂਰੀ ਦਾ ਚਿਹਰਾ ਵੀ ਦਿਖਾਵਾਂਗੇ ਤੁਹਾਡੇ ਥਰੂ, ਦਿਖਾ ਦਾਂਗੇ, interview ਕਰਾਂਗੇ ਉਹਨਾਂ ਦੀ ਵੀ, ਤੇ ਕਿਉਂਕਿ ਉਹਨਾਂ ਤੋਂ ਵੀ ਹੁਣ ਬਹੁਤ ਗੱਲਾਂ ਜਾਣਨੀਆਂ ਜ਼ਰੂਰੀ ਹੋ ਗਈਆਂ ਨੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਤੇ ਆਊਟਕਮ education ਦੀ ਆਪਾਂ ਗੱਲ ਕੀਤੀ, ਤੁਹਾਡਾ ਫੋਕਸ ਜਿਹੜਾ ਸਪੋਰਟਸ ਤੇ ਇਨਵਾਇਰਨਮੈਂਟ ਤੇ ਇਹਨਾਂ ਚੀਜ਼ਾਂ ਤੇ ਹੈ। ਜੇ ਕੋਈ ਗਰੀਬ ਬੱਚੇ ਹੁੰਦੇ ਨੇ ਇਹ ਟੋਟਲ ਪੈਂਹਠ ਸੌ ਸਕੂਲਾਂ ਦੇ ਵਿੱਚ, ਉਹਨਾਂ ਦੀ ਵੀ ਕੋਈ ਮਦਦ ਕੀਤੀ ਜਾਂਦੀ ਹੈ, ਪੜ੍ਹਨਾ ਚਾਹੁੰਦੇ ਨੇ ਉਹ?
ਸਾਡੇ ਹਰ ਇੱਕ ਸਕੂਲ ਜਿਹੜਾ ਹੈ, ਉਹ ਆਪਣੇ ਲੈਵਲ 'ਤੇ ਹੀ ਵੇਖ ਕੇ ਇਲਾਕੇ ਦੇ ਵਿੱਚੋਂ ਤਾਂ ਬੱਚੇ ਫਰੀ ਬਹੁਤ ਪੜ੍ਹਾ ਰਹੇ ਆ, ਪਰ ਉਹਨਾਂ ਦੇ ਡਾਟੇ ਨਹੀਂ ਸੀਗੇ।
ਉਹੀ ਗੱਲ, ਉਹੀ ਹਾਂ ਡਾਟੇ
ਹੁਣ ਸਾਡੇ ਸਕੂਲ ਦੇ ਵਿੱਚ ਵੀ ਸਵਾ ਸੌ ਦੇ ਕਰੀਬ ਬੱਚਾ ਜਿਹੜਾ ਉਹ ਫਰੀ ਪੜ੍ਹ ਰਿਹਾ, ਜਿਹਦਾ ਅਰਨਿੰਗ ਹੈਂਡ ਚਲਾ ਗਿਆ ਇਸ ਦੁਨੀਆ ਤੋਂ, ਕੋਈ ਹੈਂਡੀਕੈਪਟ ਹੈ, ਕੋਈ ਫਾਈਨੈਂਸ਼ੀਅਲੀ ਬਹੁਤ ਵੀਕ ਹੈ, ਤਾਂ ਅਸੀਂ ਇਹੋ ਜਿਹੇ ਬੱਚੇ ਜਿਹੜੇ ਆ ਉਹਨਾਂ ਨੂੰ ਫਰੀ ਪੜ੍ਹਾ ਰਹੇ ਹਾਂ।
ਇਸ ਟਾਈਮ ਜੀ। ਹੂੰ ਹੂੰ ਸਵਾ ਸੌ ਬੱਚਾ
ਇਸ ਦੇ ਨਾਲ ਨਾਲ ਕੋਈ ਫਰੀਡਮ ਫਾਈਟਰ, ਕੋਈ ਸ਼ਹੀਦ ਹੋ ਗਿਆ ਤਾਂ ਉਹ ਉਹਦਾ ਬੱਚਾ ਅਸੀਂ ਉਹ ਸਾਡੀ ਫੈਡਰੇਸ਼ਨ ਵੱਲੋਂ ਸਾਰੇ ਸਕੂਲਾਂ ਨੂੰ ਵੀ ਮੈਸੇਜ ਹੈ ਕਿ ਕਿਸੇ ਵੀ ਏਰੀਏ ਦੇ ਵਿੱਚ ਕੋਈ ਸਰਹੱਦ ਦੇ ਉੱਤੇ ਸ਼ਹੀਦ ਹੋ ਜਾਂਦਾ ਪ ਤਾਂ ਉਹਦੇ ਕੋਲ ਫਾਈਨੈਂਸ਼ੀਅਲੀ ਜਿਹੜਾ ਕੋਈ ਨਹੀਂ ਹੈਗਾ, ਤਾਂ ਉਹਨੂੰ ਵੀ ਅਸੀਂ ਬੱਚਿਆਂ ਨੂੰ ਫਰੀ ਪੜ੍ਹਾਈਏ।
ਬੱਚੇ ਨੂੰ। ਭੁਪਿੰਦਰ ਜੀ, ਸਾਰੇ ਹੀ ਸਕੂਲ ਤੇ ਸਾਰੇ ਹੀ ਐਜੂਕੇਸ਼ਨਲ ਇੰਸਟੀਚਿਊਟਸ ਇਸ ਲਈ ਤਾਂ ਵਧਾਈ ਦੇ ਪਾਤਰ ਹੈ ਕਿ ਇੱਕ ਜਾਗਦੀ ਜੋਤ ਵਾਲੀਆਂ ਜਿਹੜੀਆਂ ਰੂਹਾਂ ਨੇ ਉੱਥੇ ਉਹ ਸਕੂਲਾਂ ਨੂੰ ਚਲਾ ਰਹੀਆਂ, ਇਹ ਵੱਡੀ ਗੱਲ ਹੈ, ਹੈ ਨਾ। ਤੇ ਫਿਊਚਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋਗੇ ਕਿ ਬੱਚਿਆਂ ਨੂੰ, ਕਿਉਂਕਿ ਐਜ਼ ਏ ਐਜੂਕੇਸ਼ਨਿਸਟ ਤੁਸੀਂ ਜਿਹੜਾ ਹੈ ਨਾ ਵਿਚਰਦੇ ਹੋ ਇਸ ਸਿਸਟਮ ਦੇ ਵਿੱਚ, ਜਿਹੜਾ ਨਸ਼ਿਆਂ ਦੇ ਵਿਰੁੱਧ ਵੀ ਕੋਈ ਮੁਹਿੰਮ ਚਲਾਉਣਾ ਚਾਹੋਗੇ ਕਿ ਸਕੂਲਾਂ ਦੇ ਵਿੱਚ ਜਾਂ ਕਾਲਜਿਸ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਿੱਚ ਕਿਵੇਂ ਕੰਟਰੋਲ ਕੀਤਾ ਜਾਵੇ?
ਜਿੱਥੋਂ ਤੱਕ ਸੇਖੋਂ ਸਾਹਿਬ ਨਸ਼ਿਆਂ ਦਾ ਸਵਾਲ ਹੈ, ਸਕੂਲਾਂ ਦੇ ਵਿੱਚ ਸਮੇਂ ਦਰ ਸਮੇਂ ਅਸੀਂ ਅਵੇਅਰਨੈਸ ਕੈਂਪ ਲਵਾਉਂਦੇ ਰਹਿੰਦੇ ਹਾਂ, ਬੱਚਿਆਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ।
ਜੀ
ਇਹ ਜਿਹੜੀਆਂ ਕੁਰੀਤੀਆਂ ਨੇ, ਇਹਦੇ ਮਾੜੇ ਜਿਹੜੇ ਪ੍ਰਭਾਵ ਪਏ ਨੇ, ਅਤੇ ਹੁਣ ਮਾਂ ਬਾਪ ਵੀ ਕਾਫੀ ਜਾਗਰੂਕ ਅਵੇਅਰ ਹੋ ਗਏ ਨੇ।
ਜੀ ਅਵੇਅਰ ਹੋ ਗਏ
ਅਤੇ ਮੈਂ ਹੁਣ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਖਾਸ ਕਰਕੇ ਪਿੰਡਾਂ ਦੇ ਜਿਹੜੇ ਪੇਰੈਂਟਸ ਨੇ, ਉਹਨਾਂ ਵਾਸਤੇ ਕਿ ਤੁਸੀਂ ਆਪਣੇ ਬੱਚੇ ਦਾ ਟਾਰਗੇਟ ਸੈੱਟ ਕਰੋ, ਉਹਨੇ ਬਣਨਾ ਕੀ ਹੈ।
ਜੀ ਜੀ ਵਾਹ
ਜਦੋਂ ਟਾਰਗੇਟ ਸੈੱਟ ਹੋ ਜਾਵੇ ਤਾਂ ਉਹ ਬੱਚਾ ਜਿਹੜਾ ਉਹ ਟਾਰਗੇਟ ਅਚੀਵ ਕਰਨ ਲਈ ਜੀ ਜਾਨ ਲਾ ਦਿੰਦਾ।
ਵਾਹ।
ਅਤੇ ਟੀਚਰ ਦੇ ਨਾਲ, ਕਾਉਂਸਲਰ ਦੇ ਨਾਲ ਕਰੀਅਰ ਕਾਉਂਸਲਿੰਗ ਕਰਾਉਂਦੇ ਰਹੋ ਆਪਣੇ ਬੱਚਿਆਂ ਦੀ।
ਜੀ।
ਅਤੇ ਜਦੋਂ ਅਸੀਂ ਟਾਰਗੇਟ ਸੈੱਟ ਕਰ ਦਾਂਗੇ ਤਾਂ ਫਿਰ ਬੱਚਾ ਜਿਹੜਾ ਉਹ ਆਪਣੇ ਆਪ ਉਸ ਟਰੈਕ 'ਤੇ ਤੁਰ ਪੈਂਦਾ ਅਤੇ ਉਸ ਤੋਂ ਬਾਅਦ ਉਹ ਭਟਕਦਾ ਵੀ ਨਹੀਂ ਹੈ, ਨਾ ਨਸ਼ਿਆਂ 'ਚ ਜਾਏਗਾ, ਨਾ ਅਵਾਰਾਗਰਦੀ ਕਰੇਗਾ।
ਬਣ ਹੀ ਜਾਏਗਾ ਉਸ ਟਰੈਕ ਤੇ। ਵਾਹ ਵਾਹ।
ਤੋ ਇਹਦੇ ਲਈ ਹਰ ਸਕੂਲ ਦੇ ਵਿੱਚ ਕਾਉਂਸਲਰ ਹੈਗੇ ਨੇ,
ਜੀ, ਪੇਰੈਂਟਸ ਵੀ ਕਾਉਂਸਲਿੰਗ ਕਰ ਸਕਦੇ ਉਹਨਾਂ ਦੇ ਨਾਲ।
ਮੋਟੀਵੇਟਰ ਸਪੀਕਰ ਨੇ। ਤਾਂ ਪੇਰੈਂਟਸ, ਮੈਂ ਇੱਥੇ ਵੀ ਕਹਾਂਗਾ ਕਿ ਜਦੋਂ ਮਰਜ਼ੀ ਤੁਸੀਂ ਆ ਕੇ ਕਿਸੇ ਵੀ ਸਕੂਲ ਚਲੇ ਜਾਓ, ਹਰ ਸਕੂਲ ਦੇ ਵਿੱਚ ਕਰੀਅਰ ਕਾਉਂਸਲਿੰਗ ਦੇ ਟੀਚਰ ਹੈਗੇ ਆ। ਤੁਸੀਂ ਉਹਨਾਂ ਕੋਲ ਜਾ ਕੇ ਆਪਣੇ ਬੱਚੇ ਦੇ ਫਿਊਚਰ ਬਾਰੇ ਪੁੱਛ ਸਕਦੇ ਹੋ, ਮੈਂ ਆਪਣੇ ਬੱਚੇ ਨੂੰ ਕਿਹੜੀ ਲਾਈਨ 'ਚ ਪਾਵਾਂ।
ਹੂੰ ਤੇ ਕੀ ਬਣੇ ਬਣੇ ਉਹਦੇ ਕੀ ਉਹਦੇ 'ਚ ਹੈਗੀਆਂ ਕੁਆਲਿਟੀਜ਼ ਬਣਨ ਦੀਆਂ।
ਅਤੇ ਦੂਸਰਾ, ਘਰੇ self study 'ਤੇ ਜ਼ੋਰ ਦਿੱਤਾ ਜਾਵੇ।
ਹਾਂ
ਅਸੀਂ ਇਹ ਦੇਖਿਆ ਕਿ ਪਿੰਡਾਂ ਦੇ ਵਿੱਚ ਬੱਚੇ ਜਿਹੜੇ ਹੈ ਉਹ self study ਕਰਦੇ ਹੀ ਨਹੀਂ।
ਹਾਂ
ਸਾਰੇ ਦਾ ਸਾਰਾ ਜਿਹੜਾ ਜਿੰਨਾ ਸਕੂਲ 'ਚ ਪੜ੍ਹ ਗਏ ਉਹਦੇ 'ਤੇ ਡਿਪੈਂਡ ਰਹਿੰਦੇ ਆ।
ਹਾਂ।
ਸਕੂਲ ਦੀ study ਨਾਲ ਕਾਮਯਾਬੀ ਨਹੀਂ ਮਿਲਣੀ ਜਿੰਨਾ ਚਿਰ self study ਨਹੀਂ ਹੋਏਗੀ।
ਅੱਜ ਦੀ ਜਿਹੜੀ ਆਪਣੀ video ਹੈ, ਇਹ ਕੋਈ ਇੱਕ interview ਨਹੀਂ ਹੈ, ਇਹ ਐਵੇਂ ਫੀਲ ਹੋ ਰਿਹਾ ਕਿ ਆਪਾਂ ਇੱਕ education ਤੁਸੀਂ ਦਿੱਤੀ ਹੈ ਸਮਾਜ ਨੂੰ। ਇੱਕ ਇਹ education ਹੀ ਹੈ, ਜਿਹੜੀਆਂ ਚੀਜ਼ਾਂ motivational video ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਤੱਕ ਜਿਹੜੀਆਂ ਤੁਸੀਂ ਗੱਲਾਂ ਪਹੁੰਚਾਈਆਂ ਨੇ ਉਹ ਬਹੁਤ ਹੀ ਕਮਾਲ ਦੀਆਂ ਨੇ। ਤੇ ਅਸੀਂ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਐਵੇਂ ਹੀ, ਪ੍ਰਮਾਤਮਾ ਤੁਹਾਡੀ ਲੰਮੀ ਉਮਰ ਕਰੇ ਤੇ ਤੁਸੀਂ ਐਵੇਂ ਹੀ ਸਮਾਜ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ।
Thank you, ਧੰਨਵਾਦ।